ਜ਼ੋਰਦਾਰ ਖਿੱਚ ਕੇ ਵੱਡੇ ਮਾਲਾ ਹਿੰਦੁਸਤਾਨ ਦੇ ਟੌਪ ਤੇ ਕਦੀ ਵੀ ਚਾਰ ਪੰਜ ਰੁਕਣ ਪੁੱਜੇ ਹੋਏ ਅੱਜ ਦੀ ਧਰਤੀ ਤੇ। ਪਹਿਲਵਾਨ ਦਿਨੇਸ਼ ਗੋਲੀਆ ਝੱਜਰ ਹਰਾਂ ਦੀ ਕਰਵਤ ਕਰਾ। ਦਿਨੇਸ਼ ਗੋਲੀਆ ਆਰਮੀ ਦੇ ਵਿੱਚ ਇਹ ਨੌਜਵਾਨ ਸੇਵਾਵਾਂ ਦਿੰਦਾ ਤੇ ਕੈਪਟਨ ਜੋਰਾ ਸਿੰਘ ਕੁਸ਼ਤੀ ਅਖਾੜਾ ਗੋਲੜੀ ਝੱਜਰ ਦੀ ਧਰਤੀ ਹਰਿਆਣੇ ਦਾ ਪਹਿਲਵਾਨ।
ਲੈਣਗੇ ਆਪਣੇ ਕੱਪੜਿਆਂ ਕੋਲ।
ਔਰ ਦੂਸਰੇ ਪਾਸੇ ਆ ਕਹਿੰਦੇ ਮਾਝੇ ਦਾ ਮਝੈਲ, ਪੰਜਾਬ ਦਾ, ਹਿੰਦੁਸਤਾਨ ਦਾ ਟੌਪ ਦਾ ਪਹਿਲਵਾਨ ਭੁਪਿੰਦਰ ਅਜਨਾਲਾ। ਇੱਕ ਵਾਰ ਖਿੱਚ ਕੇ ਤਾੜੀਆਂ ਲਾ ਦਿਓ।
ਸ਼ਾਨਦਾਰ ਸਨਮਾਨ ਸਾਡੇ ਦਿਆਲ ਸਿੰਘ ਜੀ, ਗੁਰਮੁਖ ਸਿੰਘ ਜੀ ਗੋਲਡੀ ਸਤਿੰਦਰਪਾਲ ਕੈਨੇਡਾ ਤੋਂ, ਤਰਲੋਚਨ ਸਿੰਘ ਜੀ ਮੋਤੇ ਵਾਲੇ, ਸਿੰਘ ਜੀ
ਕੁਸ਼ਤੀ ਜਿਹੜੀ ਕਹਿੰਦਾ ਪ੍ਰੈਸ਼ਰ ਲਾਉਣ ਦੀ। ਹੈਲੋ, ਉਹ ਵੀਰ ਇੱਥੇ ਨਾ ਆਓ ਮੇਰਾ ਵੀਰ, ਟਰਾਲੀ ਕਬਾੜ ਕੋਲ ਮਿਲਦੇ ਆ। ਪਰਚੀ ਲੈ ਕੇ ਉਧਰ ਮਾਨਸਮਾਨਾ ਕਿਉਂ ਨਹੀਂ ਯਾਰ ਮਾਹੌਲ ਬਣਨ ਦਿੰਦੇ ਦੰਗਲ ਵਾਲੇ ਇਧਰਲੇ ਪਾਸੇ?
ਭਾਈ ਬਹੁਤ ਆਵਾਜ਼ ਆ, ਬਹੁਤ ਆਵਾਜ਼ ਆ ਢੋਲ ਦੀ।
ਉਧਰ ਪੱਪੂ ਰਾਮ ਗੋਂਗਾ ਜੀ ਨੇ ਡੰਡ ਬੈਠਕਾਂ ਲਾ ਕੇ ਦਿਖਾਉਣਾ, ਇਹਦਾ ਵੀ ਮਾਨ ਸਨਮਾਨ ਕਰਨਗੇ।
ਭੁਪਿੰਦਰ ਸਿੰਘ ਜੀ ਕੈਨੇਡਾ, ਜੋ ਕਿ ਸਾਡੇ ਜਸਵੀਰ ਸਿੰਘ ਜੀ ਲੰਬੜਦਾਰ ਸਾਹਿਬ ਉਹਨਾਂ ਦੇ ਬੇਟੇ ਆ,
ਚੰਦਨ ਤੇ ਹੀਰਾ ਬਾਈ, ਇਹ ਪਹਿਲਵਾਨ ਤਿਆਰ ਰਹਿਣਗੇ ਆਪਣੇ ਕੱਪੜਿਆਂ ਕੋਲ। ਮਲੇਰਕੋਟਲਾ
ਔਰ ਸਿਮਰਨਜੋਤ ਪੁਰਤਗਾਲ, ਉਹ ਵੀ ਜਿਹੜੇ ਲਾਈਵ ਜੁੜੇ ਹੋਏ ਆ ਸਾਡੇ ਅਮਨਜੋਤ ਕੈਨੇਡਾ।
ਪਰਚੀ ਲੈ ਜਾਓ ਕਾਕਾ ਆਲਮਗੀਰ ਤੇ ਸਾਹਿਲ ਮਲੇਰਕੋਟਲਾ।
ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਜੀ ਲੰਬੜਦਾਰ ਸਾਹਿਬ, ਜਿਨ੍ਹਾਂ ਦੇ ਵੱਲੋਂ ਵੱਡੇ ਮਾਣ ਸਨਮਾਨ ਵੀਰਾਂ ਪੰਜਾਬੀ ਬੋਲਾਂ ਲਈ ਪੁੱਜਦੇ ਕੀਤੇ ਗਏ ਆ ਔਰ ਦੰਗਲ ਲਈ ਸਰਪ੍ਰਸਤੀ ਕਰਦੇ ਆ, ਵੱਡੇ ਉਪਰਾਲੇ ਆ, ਵੱਡੇ ਸਹਿਯੋਗ ਹੈ ਅੱਜ ਦੇ ਦੰਗਲ ਲਈ।
ਕਾਕਾ ਤੇ ਸਾਹਿਲ ਤਿਆਰ ਬਰ ਤਿਆਰ ਰਹਿਣਗੇ ਪਹਿਲਵਾਨ ਅਗਲੀ ਕੁਸ਼ਤੀ ਦੇ ਲਈ। ਬਾਈ ਜੀ ਦੇ
ਬਹੁਤ ਬਹੁਤ ਧੰਨਵਾਦ ਕਰਦੇ ਆ।
ਸਰਬਜੀਤ ਸਿੰਘ ਜੀ, ਮਨਿੰਦਰ ਸਿੰਘ ਜੀ, ਰਵੀ ਬਹਾਦਰ ਸਿੰਘ ਜੀ, ਕਾਲਾ ਮਿਸਤਰੀ ਜੀ, ਬੰਟੀ ਠੇਕੇਦਾਰ ਜੀ, ਬਲਵੀਰ ਸਿੰਘ ਜੀ ਜ਼ੈਲੀਆਂ ਤੋਂ।
ਬਾਈ ਚੰਦਨ ਮੰਗਲੀ ਤੇ ਹੀਰਾ ਪਹਿਲਵਾਨ। ਬਾਈ ਵੀਹ ਮਿੰਟ ਦਾ ਪਹਿਲਾਂ ਖੁੱਲਾ ਸਮਾਂ, ਉਸ ਤੋਂ ਬਾਅਦ ਪੁਆਇੰਟ ਹੈ ਜੀ ਪੰਜ ਮਿੰਟ। ਜੇ ਨਹੀਂ ਪੁਆਇੰਟ ਬਣਦਾ ਫਿਰ ਟਾਸ ਪਾ ਕੇ ਪੁਆਇੰਟ ਹੈ, ਔਰ ਜੇ ਬਾਰ-ਬਾਰ ਬਾਹਰ ਬਣ ਜਾਂਦਾ ਤਾਂ ਉਹਦੇ ਆਪੋਜ਼ਿਟ ਫੈਸਲਾ ਲਿਆ ਜਾਣਾ, ਥੱਲੇ ਬਿਠਾਇਆ ਜਾਣਾ ਪਹਿਲਵਾਨ। ਇਹ ਨੋਟ ਕਰੋ, ਜਿਹੜੀ ਭੁਪਿੰਦਰ ਵਾਲੀ ਕੁਸ਼ਤੀ ਚੱਲਦੀ ਹੈ ਤੇ ਨਾਲ ਕਹਿੰਦੇ ਦਿਨੇਸ਼ ਕੋਲੀ ਹੈ, ਅੱਜ ਦੇ ਦੰਗਲ ਦੀ ਫਾਈਨਲ ਕੁਸ਼ਤੀ ਮੈਦਾਨ ਦੇ ਵਿੱਚ ਨੌਜਵਾਨਾਂ ਦਰਮਿਆਨ।
ਨਾਲ ਚੱਲਦੇ ਹੋਏ ਮੁਕਾਬਲੇ ਨੌਜਵਾਨਾਂ ਦਰਮਿਆਨ ਵੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ ਹੈ। ਇਸ ਸਮੇਂ ਤਿੰਨ ਤੋਂ ਚਾਰ ਕੁਸ਼ਤੀਆਂ ਜਿਹੜੀਆਂ ਅਖਾੜੇ ਵਿੱਚ ਆਉਂਦੀਆਂ ਹੋਈਆਂ ਪਹਿਲਵਾਨਾਂ ਦਰਮਿਆਨ। ਬਈ ਝੰਡੀ ਵਾਲੇ ਮੱਲਿਆਂ ਨੂੰ ਬੇਨਤੀ ਹੈ ਲਾਗੇ ਆ ਜਾਓ।
ਕਾਲਾ ਬੇਲਾ ਤੇ ਰਵੀ ਬੇਲਾ ਆਖਦਾ ਵੀ ਭੁਪਿੰਦਰ ਪਹਿਲਵਾਨ ਜੀ ਜਿੱਤਦਾ ਤਾਂ ਪੰਜ ਸੌ ਰੁਪਏ ਦਿੱਤਾ ਜਾਣਾ ਹੈ।
ਜਿਹੜੇ ਝੰਡੀਆਂ ਵਾਲੇ ਪਹਿਲਵਾਨ ਆ, ਪਲੀਜ਼ ਨੇੜੇ ਆ ਜਾਓ, ਜਿਹੜੇ ਪਹਿਲਵਾਨ ਨਾਲ ਪੁੱਜੇ ਘੁਲਣ ਦੇ ਲਈ।
ਇਹ ਤੇ ਬੰਮੋ ਵਾਲਾ ਪਹਿਲਵਾਨ ਜਿਹੜਾ ਕੁਸ਼ਤੀ ਦੇ ਵਿੱਚੋਂ ਜਿੱਤ ਹਾਸਲ ਕਰ ਗਿਆ ਹੈ।
ਝੰਡੀਆਂ ਵਾਲੇ ਮੱਲਾਂ ਦੇ ਨਾਲ ਘੁਲਣ ਵਾਲੇ ਪਹਿਲਵਾਨ ਵੀ ਵਿੱਚ ਆ ਕੇ ਬੈਠੋ ਜਲਦੀ ਨਾਲ।
ਛਿੰਝ ਕਮੇਟੀ ਛੌੜੀਆਂ ਵੇਟ ਇਹਨਾਂ ਬੋਲਾਂ ਲਈ ਵੱਡੇ ਮਾਨ ਸਨਮਾਨ ਕਰਦੇ ਆ। ਵੱਡਾ ਪਿਆਰਾ ਬਾਬਾ ਦੀਪਾ ਜੀ ਉਹਨਾਂ ਦੇ ਨਾਲ ਬੱਬੂ ਪ੍ਰਧਾਨ ਜੀ ਉਹਨਾਂ ਦਾ। ਆ ਲਓ ਬਾਈ ਜੀ ਤੁਹਾਡੀ ਪਰਚੀ। ਸ਼ਾਬਾਸ਼ ਬਾਈ। ਸੰਗਤ ਨੂੰ ਬੇਨਤੀ ਹੈ ਬਾਈ, ਅੱਜ ਇੱਕ ਮਿੰਟ ਦਿਓ ਬਾਈ ਟਾਈਮ। ਜਿਹੜਾ ਅੱਜ ਦੰਗਲ ਹੋਇਆ ਤਕਰੀਬਨ ਆ ਡੇਢ ਡੇਢ ਲੱਖ ਰੁਪਏ ਦੀਆਂ ਦੋ ਝੰਡੀਆਂ ਤੇ ਉਸ ਤੋਂ ਇਲਾਵਾ ਇਕੱਤੀ ਇਕੱਤੀ ਹਜ਼ਾਰ ਦੀਆਂ ਝੰਡੀਆਂ ਹੋਈਆਂ, ਦੋ ਝੰਡੀਆਂ ਇੱਕੀ ਇੱਕੀ ਹਜ਼ਾਰ ਦੀਆਂ ਹੋਈਆਂ ਤੇ ਸੱਤ ਝੰਡੀਆਂ ਗਿਆਰਾਂ ਗਿਆਰਾਂ ਹਜ਼ਾਰ ਦੀਆਂ ਹੋਈਆਂ। ਜ਼ਿਆਦਾ ਭਲਵਾਨ ਸੀ ਨਹੀਂ ਬੋਲ ਸਕੇ, ਪਰ ਇੰਨੇ ਇਨਾਮ ਭਲਵਾਨਾਂ ਨੂੰ ਦਿੱਤੇ, ਇਕਵੰਜਾ ਇਕਵੰਜਾ ਸੌ ਦੀਆਂ ਤਕਰੀਬਨ ਦਸ ਝੰਡੀਆਂ ਹੋਣਗੀਆਂ ਜਿਹੜੀਆਂ ਭਲਵਾਨਾਂ ਦੀਆਂ ਕੁਸ਼ਤੀਆਂ ਕਰਾਈਆਂ। ਸਾਰੀ ਕਮੇਟੀ ਦੇ ਨਾਂ ਤੇ ਇੱਕ ਵਾਰ ਖਿੱਚ ਕੇ ਤਾੜੀਆਂ ਲਾ ਦਿਓ। ਵੱਡੇ ਮਾਨ।
ਦਿੰਦੇ ਆ ਪਹਿਲਵਾਨਾਂ ਨੂੰ। ਤੇ ਮੈਂ ਬੇਨਤੀ ਕਰਦਾ ਬਾਬਾ ਦੀਪਾ ਜੀ, ਬਾਬਾ ਦੀਪਾ ਜੀ ਉਹਨਾਂ ਦਾ ਮੈਂ ਬੇਨਤੀ ਕਰਦਾ ਇੱਕ ਵਾਰ ਅਖਾੜੇ ਨੂੰ ਸਲਾਮੀ ਦੇ ਕੇ ਜਾਓ ਬਾਬਾ ਜੀ। ਪਹਿਲੀ ਵਾਰ ਦੰਗਲ ਦੇ ਵਿੱਚ, ਦੂਜੀ ਵਾਰ ਪੁੱਜਿਆ ਦੰਗਲ ਦੇ ਵਿੱਚ। ਵੈਸੇ ਜਿੱਦਣ ਇਹ ਦੰਗਲ ਹੁੰਦਾ ਕਹਿੰਦੇ ਉਦਣ ਘੱਟੋ ਘੱਟ ਦਸ ਦੰਗਲ ਬਾਬਾ ਜੀ ਉਹਨੇ ਕਰਾਉਣੇ ਹੋਣੇ ਆ। ਇੱਕ ਵਾਰ ਬਾਬਾ ਜੀ ਲਈ ਜ਼ੋਰਦਾਰ ਤਾੜੀਆਂ ਲਾਓ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਨੰਬਰਦਾਰ ਸਾਹਿਬ, ਉਹਨਾਂ ਦੇ ਨਾਲ ਸਾਰੀ ਕਮੇਟੀ ਦੇ ਨਾਲ ਵੱਡਾ ਪਿਆਰ ਹੈ। ਪਰ ਸਮੇਂ ਦੀ ਬਾਤ, ਇੱਕ ਪਾਸੇ ਅਜਨਾਲੇ ਵਾਲਾ ਭੁਪਿੰਦਰ ਹੈ ਔਰ ਦੂਸਰੇ ਪਾਸੇ ਕਹਿੰਦੇ ਵੀ ਦਿਨੇਸ਼ ਗੁਲੀਆ, ਅਖਾੜਾ ਝੱਜਰ। ਵੇਖਦੇ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਪਹਿਲਵਾਨੀ ਕੱਚੀਆਂ ਮਸੀਤਾਂ ਵਰਗੀ, ਓਏ ਪੱਕਾ ਇੰਤਕਾਲ ਕਿਸੇ ਨਾਮੇ ਨਾ ਚੜੇ, ਕੁਰਸੀ ਨਾਮਾ ਨਹੀਂ ਜਿਹੜਾ ਰਹੂ ਚੱਲਦਾ, ਪੜ੍ਹ ਲਵੇ ਜਿਹਨੇ ਪਰ ਨੋਟ ਨਹੀਂ ਪੜ੍ਹੇ। ਕਹਿੰਦਾ ਕਬਜ਼ਾ ਜਿੰਨਾ ਚਿਰ ਜ਼ੋਰ ਹਿੱਕਦਾ, ਐਨੇ ਨੂੰ ਨਿਆਣੇ ਨਵੇਂ ਹੋਣ ਸਕਦੇ। ਓਏ ਪਲ ਦਾ ਭਰੋਸਾ ਨਹੀਂ ਡੂਮ ਛੜੀਆ, ਕਿ ਰਾਤੋਂ ਰਾਤ ਜਾਂਦੇ ਨੇ ਪਲਟ ਤਖਤੇ, ਪਲ ਦਾ ਭਰੋਸਾ ਨਹੀਂ ਡੂਮ ਛੜੀਆ, ਓਏ ਰਾਤੋਂ ਰਾਤ ਜਾਂਦੇ ਨੇ ਪਲਟ ਤਖਤੇ। ਪਤਾ ਨਹੀਂ ਕੀ ਹੋ ਜਾਵੇ ਰਾਤੋਂ ਰਾਤ।
ਹਲ ਬਹੁਤ ਬਹੁਤ ਧੰਨਵਾਦ ਆ ਜੀ ਛਿੰਝ ਕਮੇਟੀ ਜਟਾਣਾ ਵੱਲੋਂ ਸਮੂਹ ਨਗਰ
ਅੱਧਾ ਘੰਟਾ ਲੱਗਣਾ।
ਲਓ ਉਧਰ ਉਧਰ ਮੈਨੂੰ ਆਖਦਾ ਵੀ ਲੰਬੜਦਾਰ ਸਾਹਿਬ ਉਹਨਾਂ ਦੇ ਪਰਿਵਾਰ ਦੇ ਵੱਲੋਂ ਅਗਲੇ ਸਾਲ ਵੱਡੀ ਝੰਡੀ ਦਾ ਜਿੰਨਾ ਵੀ ਇਨਾਮ ਹੋਊਗਾ ਕਹਿੰਦੇ ਇਹਨਾਂ ਵੱਲੋਂ ਦਿੱਤਾ ਜਾਣਾ।
ਵਾਸੀਆਂ,
ਇੱਕ ਵਾਰ ਤਾੜੀਆਂ ਲਾਓ ਜ਼ੋਰਦਾਰ ਖਿੱਚ ਕੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ। ਹਾਂਜੀ ਕਰੀਆਂ ਜੀ।
ਛਿੰਝ ਕਮੇਟੀ ਨਗਰ ਵਾਸੀਆਂ ਵੱਲੋਂ ਇਹ ਹੈ ਕਿ ਦੋ ਵਾਰ ਤੇ ਵੀ ਅੱਜ ਵੀ ਮੀਂਹ ਪੈ ਜਾਵੇ, ਪਰ ਉਸ ਪ੍ਰਮਾਤਮਾ ਨੇ ਛਿੰਝ ਕਮੇਟੀ ਦੀ ਮਿਹਨਤ ਅਤੇ ਬਾਬਾ ਜੀ ਦੀ ਜਿਹੜੀ ਮਿਹਰ ਭਰਿਆ ਹੱਥ ਰੱਖਿਆ ਪ੍ਰਮਾਤਮਾ ਨੇ। ਇੱਕ ਵਾਰ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਛਿੰਝ ਕਮੇਟੀ ਦੇ ਨਾਂ ਤੇ ਤਾੜੀਆਂ ਮਾਰ ਦਿਓ, ਜਿਹੜਾ ਕਿ ਬਾਬਾ ਜੀ ਨੇ, ਜੱਸੀ ਜੀ ਨੇ ਪਹਿਲਾਂ ਦੱਸਿਆ
ਹਲੋ ਬਾਈ ਜੀ, ਇੱਥੇ ਮਾੜਾ ਬਣਾਓ ਤੁਸੀਂ ਵੀਡੀਓ, ਕਿਉਂਕਿ ਪਹਿਲਾਂ ਕੁਸ਼ਤੀ ਨਿਬੜ ਗਈ, ਪਤਾ ਨਹੀਂ ਲੱਗਿਆ ਕੁਸ਼ਤੀ ਦਾ।
ਕਿ ਡੇਢ ਡੇਢ ਲੱਖ ਦੀਆਂ ਜਿਹੜੀਆਂ ਦੋ ਕੁਸ਼ਤੀਆਂ, ਇਕੱਤੀ ਇਕੱਤੀ ਹਜ਼ਾਰ ਦੀਆਂ, ਇੱਕੀ ਹਜ਼ਾਰ ਦੀਆਂ, ਗਿਆਰਾਂ ਗਿਆਰਾਂ ਹਜ਼ਾਰ ਦੀਆਂ ਜਿਹੜੀਆਂ ਕੁਸ਼ਤੀਆਂ ਨੇ।
ਗਿਆਰਾਂ ਗਿਆਰਾਂ ਹਜ਼ਾਰ ਦੀਆਂ ਸੱਤ ਕੁਸ਼ਤੀਆਂ ਜੀ ਔਰ ਇਕਵੰਜਾ ਇਕਵੰਜਾ ਸੌ ਦੀਆਂ ਤਕਰੀਬਨ ਦਸ ਕੁਸ਼ਤੀਆਂ ਜਿਹੜੀਆਂ ਕਰਵਾਈਆਂ ਗਈਆਂ। ਉਸ ਤੋਂ ਪਹਿਲੇ ਇਕਤਾਲੀ ਇਕਤਾਲੀ ਸੌ ਰੁਪਏ ਦੀਆਂ, ਇਕੱਤੀ ਇਕੱਤੀ ਸੌ ਰੁਪਏ ਦੀਆਂ ਕੁਸ਼ਤੀਆਂ ਕਰਾਈਆਂ ਗਈਆਂ, ਕਿਉਂਕਿ ਮੇਰੇ ਤਾਂ ਹੱਥਾਂ ਦੀ ਪਰਚੀਆਂ ਲੰਘੀਆਂ ਨੇ। ਉਧਰ ਸਾਡੇ ਵੀਰ ਨੇ ਸਿੰਮਾ ਜਟਾਣਾ, ਭਵਨ ਜਟਾਣਾ, ਗੁਰਤੇਜ ਜਟਾਣਾ, ਕਰਨ ਜਟਾਣਾ, ਸਤਨਾਮ ਖਾਨਪੁਰ, ਸਿਕੰਦਰ ਜਟਾਣਾ, ਦਮਨ ਜਟਾਣਾ, ਕਰਨੀ ਜਟਾਣਾ, ਸੁੱਖੀ ਜਟਾਣਾ, ਗਗਨ ਨੰਡ ਫਤਿਹਪੁਰਾ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ, ਵੱਡਾ ਧੰਨਵਾਦ ਕਰਦੇ ਆ। ਪਰ ਉਧਰਲੇ ਪਾਸੇ ਇੱਕ ਪਾਸੇ ਦਿਨੇਸ਼ ਗੁਲੀਆ ਏ ਔਰ ਦੂਸਰੇ ਪਾਸੇ ਭੁਪਿੰਦਰ ਅਜਨਾਲੇ ਵਾਲਾ। ਕਹਿੰਦਾ ਦੋ ਕੌਮਾਂ ਮਿੱਟੀ ਨਾਲ ਵੱਧ ਜੁੜੀਆਂ, ਪਹਿਲੇ ਕਿਰਸਾਨ ਦੂਜੇ ਪਹਿਲਵਾਨ ਬਈ। ਓਏ ਮਿੱਟੀ ਭਾਵੇਂ ਖਾੜੇ ਦੀ ਜਾਂ ਹੋਵੇ ਖੇਤ ਦੀ, ਦੋਵਾਂ ਦੀ ਹੁੰਦੀ ਆ ਮਿੱਟੀ ਵਿੱਚ ਜਾਨ ਬਈ। ਓਏ ਸੋਨੀ ਸਾਰਾ ਜੱਗ ਮਿੱਟੀ ਦਾ ਹੀ ਖਾਵਦਾ, ਕਿ ਮਿੱਟੀ ਸਭਨਾਂ ਦੀ ਪੂਰੀ ਲੋੜ ਕਰਦੀ। ਓਏ ਮਿੱਟੀ ਨਾਲ ਮਿੱਟੀ ਹੋ ਕੇ ਪਤਾ ਲੱਗਦਾ ਆ ਕਿ ਮਿੱਟੀ ਕੌਡੀਆਂ ਕਰੋੜ ਕਰਦੀ ਕਿ ਮਿੱਟੀ ਨਾਲ ਮਿੱਟੀ ਹੋ ਕੇ ਪਤਾ ਲੱਗਦਾ ਕਿ ਕਿਵੇਂ ਮਿੱਟੀ ਕੌਡੀਆਂ ਕਰੋੜ ਕਰਦੀ। ਵਾਕਿਆ ਕਹਿੰਦੇ ਮੱਲਾਂ ਦਰਮਿਆਨ ਲੱਗਿਆ ਹੋਇਆ ਜ਼ੋਰ ਦੇਖਦੇ ਕੌਣ ਜਿੱਤਦਾ ਕੌਣ ਹਾਰਦਾ। ਪਹਿਲਵਾਨ ਭੁਪਿੰਦਰ ਅਜਨਾਲਾ ਔਰ ਦੂਸਰੇ ਪਾਸੇ ਦਿਨੇਸ਼ ਗੋਲੀਆ ਪਹਿਲਵਾਨ ਅਖਾੜਾ ਝੱਜਰ। ਚੱਲਦੀ ਹੋਈ ਕੁਸ਼ਤੀ ਅੱਜ ਦੇ ਦੰਗਲ ਦੀ ਫਾਈਨਲ ਜੀ।
ਛਿੰਝ ਕਮੇਟੀ ਵੱਲੋਂ ਜਿਹੜਾ ਪਿਛਲੇ ਤਕਰੀਬਨ ਤਿੰਨ ਮਹੀਨੇ ਤੋਂ ਜਿਹੜਾ ਸਖਤ ਮਿਹਨਤ ਨਾਲ ਜਿਹੜਾ ਹੈ ਅੱਜ ਕੁਸ਼ਤੀ ਦੰਗਲ ਨੇਪਰੇ ਚੜ੍ਹਿਆ। ਅਗਲੇ ਸਾਲ ਲਈ ਨੰਬਰਦਾਰ ਪਰਿਵਾਰ ਵੱਲੋਂ ਜਿੰਨਾ ਵੀ ਬਾਬਾ ਜੀ ਪਹਿਲੀ ਝੰਡੀ ਦਾ ਇਨਾਮ ਰੱਖਣਗੇ, ਉਹ ਨੰਬਰਦਾਰ ਪਰਿਵਾਰ ਵੱਲੋਂ ਦਿੱਤਾ ਜਾਊਗਾ। ਇੱਕ ਵਾਰ ਨੰਬਰਦਾਰ ਪਰਿਵਾਰ ਵੱਲੋਂ ਵੀ ਤਾੜੀਆਂ ਮਾਰ ਦਿਓ। ਬਾਬਾ ਜੀ ਜਿੰਨੇ ਝੰਡੀ ਕਹਿਣਗੇ, ਉਹਨਾਂ ਜਿਹੜਾ ਝੰਡੀ ਦਾ ਇਨਾਮ ਆ ਨਿਰਵੈਰ ਸਿੰਘ ਡੈਨਮਾਰਕ ਨੰਬਰਦਾਰ ਜਸਵੀਰ ਸਿੰਘ ਜੀ ਵੱਲੋਂ ਦਿੱਤਾ ਜਾਣਾ ਹੈ। ਇਸ ਤੋਂ ਇਲਾਵਾ ਵੀ ਜਿਹੜੀਆਂ ਅੱਜ ਦੀਆਂ ਇਸ ਦੰਗਲ ਲਈ ਕਰੀਬ ਦਸ ਲੱਖ ਰੁਪਏ ਦਾ ਜਿਹੜਾ ਅੱਜ ਕੁਸ਼ਤੀਆਂ ਹੋਈਆਂ, ਉਸ ਤੋਂ ਪਹਿਲਾਂ ਜਿਹੜਾ ਸੱਭਿਆਚਾਰਕ ਮੇਲਾ ਕਰਵਾਇਆ ਪੰਜ ਲੱਖ ਰੁਪਏ 'ਚ, ਅੱਜ ਜਿਹੜਾ ਬਲਕਾਰ ਅਣਖੀਲਾ
ਵਾਹ ਵੀ ਵਾਹ, ਬਹੁਤ
ਮਨਜਿੰਦਰ ਗੁਲਸ਼ਨ ਜਿਹੜਾ ਪੰਜ ਲੱਖ ਰੁਪਏ ਦਾ ਅੱਜ ਸੱਭਿਆਚਾਰਕ ਪ੍ਰੋਗਰਾਮ ਕਰਾਇਆ, ਦਸ ਲੱਖ ਰੁਪਏ ਦੀਆਂ ਅੱਜ ਦੀਆਂ ਜਿਹੜੀਆਂ ਕੁਸ਼ਤੀਆਂ ਹੋਈਆਂ। ਇੱਕ ਵਾਰ ਛਿੰਝ ਕਮੇਟੀ ਦੇ ਨਾਂ ਤੇ ਇੱਕ ਵਾਰ ਹੋਰ ਜ਼ੋਰ ਨਾਲ ਤਾੜੀ ਮਾਰੋ।
ਵਾਹ ਜੀ ਵਾਹ, ਨਹੀਂ ਰੀਸਾਂ। ਵਾਕਿਆ ਕਹਿੰਦੇ ਬਹੁਤ ਵਧੀਆ ਮੁਕਾਬਲਾ ਇਸ ਸਮੇਂ ਨੌਜਵਾਨਾਂ ਦਰਮਿਆਨ ਚੱਲਦੀ ਹੋਈ ਕੁਸ਼ਤੀ ਦਾ। ਕਹਿੰਦਾ ਜਿਹਦੇ ਨਾਲ ਬੀਤਦੀ ਹੈ ਉਹੀ ਜਾਣਦਾ। ਓਏ ਪਕੜ ਵੱਜੇ ਤੋਂ ਕਿੰਨਾ ਜ਼ੋਰ ਲੱਗਦਾ, ਇੱਕੋ ਹੱਲਾ ਰੱਖ ਦਿੰਦਾ ਧੂਆਂ ਕੱਢ ਕੇ, ਜਿਵੇਂ ਗੱਡੀਆਂ ਨੂੰ ਫੋਰ ਬਾਈ ਫੋਰ ਲੱਗਦਾ। ਓਏ ਘਰੋਂ ਘਰੀ ਰੁਸਤਮ ਹੁੰਦੇ ਸੋਨੀਆਂ, ਉਪਾਧੀਆਂ ਜੇ ਸੌਖੀਆਂ ਮਿਲ ਜਾਂਦੀਆਂ ਕਿ ਪੱਚੀ ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਓਏ ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। ਕਿ ਪੱਚੀ ਮਿੰਟ ਪਿੱਛੋਂ ਜਦ ਵਿਸਲ ਵੱਜਦੀ, ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੀਆਂ। ਦਰਸ਼ਕੋ, ਕਿਸੇ ਸ਼ਾਇਰ ਨੇ, ਕਿਸੇ ਵਿਦਵਾਨ ਨੇ ਬੜਾ ਵਧੀਆ ਲਿਖਿਆ ਕਿ ਜਿਹੜਾ ਇਨਸਾਨ ਕਿਸੇ ਦੇ ਮਾਨ ਸਨਮਾਨ ਲਈ ਤਾੜੀ ਨਹੀਂ ਮਾਰਦਾ। ਵੱਡਾ ਛਿੰਝ ਮੇਲਾ ਕਰਾਇਆ, ਜਿੱਦਾਂ ਦੱਸਿਆ ਪ੍ਰਬੰਧਕਾਂ ਨੇ ਵੀ ਦਸ ਲੱਖ ਰੁਪਏ ਜਿਹੜਾ ਪਹਿਲਵਾਨਾਂ ਦੇ ਇਹ ਮੱਲ ਯੁੱਧ ਕਰਵਾਇਆ ਗਿਆ। ਹਿੰਦੁਸਤਾਨ ਦੇ ਟੌਪ ਦੇ ਪਹਿਲਵਾਨ ਔਰ ਰੁਸਤਮ ਮੱਲ ਮੈਦਾਨ ਦੇ ਵਿੱਚ ਇਸ ਸਮੇਂ ਜਦੋਜਹਿਦ ਕਰ ਰਿਹਾ। ਕਹਿੰਦਾ ਸ਼ਰਮ ਸਿਆਣਪ ਸਾਦਗੀ ਤਿੰਨੇ ਗਹਿਣੇ ਮੁਟਿਆਰ ਦੇ, ਘਰੇ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ। ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਤੇ ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਨਹੀਂ ਲੱਗਦੇ ਦਰਖਤਾਂ ਨੂੰ ਹੌਸਲੇ ਤੇ ਨਾ ਤੱਕੜੀ ਚ ਤੋਲੇ ਜਾਂਦੇ ਜ਼ੋਰ ਪਾਰਸਾ। ਨਹੀਂ ਲੱਗਦੇ ਦਰਖਤਾਂ ਨੂੰ ਹੌਸਲੇ ਤੇ ਨਾ ਤੱਕੜੀ ਚ ਤੋਲੇ ਜਾਂਦੇ ਚੋਰ ਪਾਰਸਾ। ਵਾਕਿਆ ਕਹਿੰਦੇ ਨੌਜਵਾਨਾਂ ਦਰਮਿਆਨ ਲੱਗਿਆ ਹੋਇਆ ਜ਼ੋਰ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਫਿਰ ਤੋਂ ਵੱਡੇ ਮਾਣ ਜਿੰਮਾ ਜਟਾਣਾ, ਪਵਨ ਜਟਾਣਾ, ਗੁਰਤੇਜ ਜਟਾਣਾ, ਕਰਨ ਜਟਾਣਾ, ਸਤਨਾਮ ਖਾਨਪੁਰ, ਸਿਕੰਦਰ ਜਟਾਣਾ, ਦਮਨ ਜਟਾਣਾ ਕਰਨੀ ਜਟਾਣਾ, ਸੁੱਖੀ ਜਟਾਣਾ, ਗਗਨ ਨੱਟ, ਇਹਨਾਂ ਵੀਰਾਂ ਵੱਲੋਂ ਵੱਡੇ ਮਾਣ ਇਹਨਾਂ ਬੋਲਾਂ ਲਈ ਫਿਰ ਤੋਂ ਪੁੱਜਦੇ ਹੋਏ ਆ।
ਡਰਾਈਵਰ ਗੱਡੀ ਲੈ ਕੇ ਛੇ ਸੱਤ ਅੱਠ ਨੌ ਮਿੰਟ ਬਾਹਰਲੀ ਸਟੇਟ ਤੋਂ ਪੰਜਾਬ ਆਉਂਦਾ ਰਿਹਾ।
ਵਾਹ ਬਈ ਵਾਹ। ਨਾ ਇੱਕ ਪਾਸੇ ਦਨੇਸ਼ ਔਰ ਦੂਸਰੇ ਪਾਸੇ ਭੁਪਿੰਦਰ। ਓਹੋ ਬੱਲੇ, ਵਾਹ ਬਈ ਵਾਹ। ਨਹੀਂ ਉਹ ਰੀਸਾਂ ਕਹਿੰਦਾ ਮੁੜਕੋ ਮੁੜਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰ ਦਾ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਅੜਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ। ਤੇ ਕੱਲ ਨੂੰ ਮਹਦੂਦ ਦੀ ਧਰਤੀ ਤੇ ਨੇੜੇ ਗੜ੍ਹ ਸੰਕਟ ਦੇ ਲਾਗੇ ਕੱਲ ਨੂੰ ਪੰਜ ਤਰੀਕ ਮਹਦੂਦ ਦੇ ਦੰਗਲ ਦੇ, ਜਿੱਥੇ ਪਹਿਲਵਾਨ ਮਿਰਜ਼ਾ ਈਰਾਨ ਤੇ ਨਿਸ਼ਾਂਤ ਪਹਿਲਵਾਨ ਲਾਡਪੁਰ ਹਰਿਆਣੇ ਦੇ ਦਰਮਿਆਨ ਜਿਹੜੀ ਵੱਡੀ ਕੁਸ਼ਤੀ ਹੋਣ ਜਾ ਰਹੀ ਹੈ, ਵੀ ਨੋਟ ਕਰਦੇ ਆਇਓ। ਨਿਸ਼ਾਂਤ ਪਹਿਲਵਾਨ ਲਾਡਪੁਰ ਹਰਿਆਣਾ ਤੇ ਪਹਿਲਵਾਨ ਮਿਰਜ਼ੇ ਈਰਾਨ ਦੇ ਦਰਮਿਆਨ ਵੱਡੀ ਕੁਸ਼ਤੀ ਹੋਵੇਗੀ ਮਹਿਦੂਦ ਦੀ ਧਰਤੀ ਤੇ। ਪਰ ਤਾੜੀਆਂ ਲਾ ਦਿਓ। ਇਧਰ ਕਹਿੰਦੇ ਦਿਨੇਸ਼ ਆਖਦੀ ਆ ਦੁਨੀਆ ਇਹਨੂੰ, ਐਵੇਂ ਨਹੀਂ ਕਹਿੰਦੇ, ਵੱਡਾ ਅਫਸਰ ਹੈ ਆਰਮੀ ਦਾ ਆ ਨੌਜਵਾਨ ਦਿਨੇਸ਼ ਗੋਲੀਆ। ਉੱਪਰਲੇ ਪਾਸੇ ਖਾੜਾ ਝੱਜਰ ਤੇ ਨਿਚਲੇ ਪਾਸੇ ਭੁਪਿੰਦਰ ਪਹਿਲਵਾਨ ਹੈ ਅਜਨਾਲੇ ਵਾਲਾ। ਔਰ ਇਸੇ ਤਰ੍ਹਾਂ ਕੱਲ ਨੂੰ ਕਹਿੰਦੇ ਚਾਚੂ ਮਾਜਰੇ ਦੀ ਧਰਤੀ ਤੇ ਵੀ ਵੱਡਾ ਛਿੰਝ ਮੇਲਾ ਹੋਵੇਗਾ, ਪਰ ਮਹਿਦੂਦ ਦੀ ਧਰਤੀ ਤੇ ਪਹਿਲਵਾਨ ਨਿਸ਼ਾਂਤ ਤੇ ਮਿਰਜ਼ੇ ਇਰਾਨ ਦੀ ਕੁਸ਼ਤੀ ਹੋਣੀ ਹੈ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਪਹਿਲਵਾਨਾਂ ਦਰਮਿਆਨ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ, ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ ਉਹੀ ਨੇ ਫਿਊਚਰਾਂ 'ਚ ਝੰਡੇ ਕੱਢਦੇ। ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ ਤੇ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਤੋਂ। ਕਿ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਆਈ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਤੋਂ। ਕਿ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ, ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਤੋਂ। ਸ਼ਾਬਾਸ਼ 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 ਬਈ, ਬਹੁਤ ਵਧੀਆ ਮੁਕਾਬਲਾ ਇਸ ਸਮੇਂ ਪਹਿਲਵਾਨਾਂ ਦਰਮਿਆਨ ਹੈ। ਤਾਂ ਦੇਖੋ ਕੌਣ ਜਿੱਤਦਾ ਕੌਣ ਹਾਰਦਾ।
ਹੈਲੋ, ਚੌਂਕੀ ਇੰਚਾਰਜ ਬੇਲਾ ਸੁਖਜਿੰਦਰ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਕਰਨਾ ਹੈ, ਪਰ ਉਹਨਾਂ ਦੇ ਜਗ੍ਹਾ
ਲਾਲਾ ਬਲਰਾਮਪੁਰ, ਉਹਨਾਂ ਵੱਲੋਂ ਪੰਜ ਸੌ ਰੁਪਇਆ ਜੇਤੂ ਲਈ ਹੋਵੇਗਾ, ਨੋਟ ਕਰੋ ਜੀ। ਲਾਲਾ ਬਲਰਾਮਪੁਰ, ਉਹਨਾਂ ਵੱਲੋਂ ਪੰਜ ਸੌ।
ਨਰੇਸ਼ ਕੁਮਾਰ, ਉਹਨਾਂ ਦੀ ਜਗ੍ਹਾ ਨਰੇਸ਼ ਕੁਮਾਰ ਜੀ ਆਪਣਾ ਮਾਨ ਸਨਮਾਨ ਲੈਣ। ਚੌਂਕੀ ਇੰਚਾਰਜ ਬੇਲੇ ਤੋਂ ਨਰੇਸ਼ ਕੁਮਾਰ ਜੀ ਜਲਦੀ ਆਉਣ ਜੀ, ਆਪਣਾ ਸਨਮਾਨ ਲੈਣ।
ਉਧਰ ਬਹੁਤ ਹੀ ਸਤਿਕਾਰਯੋਗ ਲੈਂਬਰ ਪਹਿਲਵਾਨ ਜੀ ਨਵਾਂ ਪਿੰਡ ਕਾਲੀਆਂ ਵਾਲੇ ਕੁਸ਼ਤੀ ਦੰਗਲ ਨੂੰ ਲਾਈਵ ਵੇਖ ਰਹੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਪਰ ਦਿਨੇਸ਼ ਤੇ ਨਾਲ ਕਹਿੰਦੇ ਭੁਪਿੰਦਰ, ਬੱਲੇ ਬੱਲੇ, ਓਏ ਹੋਏ, ਨਹੀਂ ਉਹ ਰੀਸਾਂ।
ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਆ ਲੈਂਬਰ ਪਹਿਲਵਾਨ ਜੀ, ਨਵਾਂ ਪਿੰਡ ਕਾਲੀਆਂ, ਕੁਸ਼ਤੀ ਦੰਗਲ ਦੇ ਨਾਲ ਲਾਈਵ ਜੁੜੇ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਉਚੇਚੇ ਤੌਰ ਤੇ ਪੁੱਜਣਾ ਸੀਗਾ ਪਰ ਨਹੀਂ ਪੁੱਜ ਸਕੇ, ਪਰ ਸਮੇਂ ਦੀਆਂ ਬਾਤਾਂ ਇਹਨਾਂ ਮੱਲਾਂ ਦੇ ਦਰਮਿਆਨ ਕੌਣ ਜਿੱਤਦਾ ਕੌਣ ਹਰਦਾ। ਕਹਿੰਦਾ ਮਰਜ਼ੀ ਹੁੰਦੀ ਬੱਦਲਾਂ ਦੀ, ਹਵਾ ਨਾਲ ਉੱਡ ਵੀ ਜਾਂਦੇ ਨੇ, ਚਾਹਣ ਤਾਂ ਬਰ ਵੀ ਜਾਂਦੇ ਨੇ। ਇਹ ਜੱਟ ਸਮੁੰਦਰ ਵਰਗਾ ਏ, ਤਾਰੂ ਡੁੱਬ ਵੀ ਜਾਂਦੇ ਨੇ, ਦਰਾਕੜ ਤਰ ਵੀ ਜਾਂਦੇ ਨੇ। ਓਏ ਸਦਾ ਹੀ ਪਰਚਮ ਝੂਲੇ ਨਾ ਸੋਨੀਆਂ ਵਿੱਚ ਮੈਦਾਨਾਂ ਦੇ, ਓਏ ਵਕਤ ਮੁਕੱਦਰ ਤੈਅ ਕਰਦਾ, ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਰ ਵੀ ਜਾਂਦੇ ਨੇ। ਇਹ ਵਕਤ ਮੁਕੱਦਰ ਤੈਅ ਕਰਦਾ, ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਰ ਵੀ ਜਾਂਦੇ ਨੇ। ਪਹਿਲਵਾਨ ਦਿਨੇਸ਼ ਤੇ ਭੁਪਿੰਦਰ ਦੇ ਦਰਮਿਆਨ ਲੱਗਿਆ ਹੋਇਆ ਜ਼ੋਰ। ਤਾਂ ਅੱਜ ਦੇ ਦੰਗਲ ਦੀ ਇਹ ਵੱਡੀ ਕੁਸ਼ਤੀ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਬੱਲੇ ਬੱਲੇ ਬਾ ਬਈ ਬਾ, ਓਏ ਹੋਏ, ਨਹੀਂ ਉਹ ਰੀਸਾਂ ਮੱਲਾਂ ਦੀਆਂ, ਨਹੀਂ ਉਹ ਰੀਸਾਂ ਮੱਲਾਂ ਦੀਆਂ। ਕਹਿੰਦਾ ਚੋਖਾ ਜੇ ਇਨਾਮ ਮਿਲਦਾ ਹੈ ਮਾਲੀ ਦਾ, ਉਹ ਸੋਨੀ ਉੱਤੇ ਪਹੁੰਚਣਾ ਆਸਾਨ ਥੋੜੀ ਹੈ। ਮੱਲੀਆ ਮਖੌਲ ਨਹੀਂ ਧਾਰ ਖੱਟੇ ਦੀ, ਮੰਡੀਆਂ 'ਚ ਵਿਕੇ ਜੋ ਸਮਾਨ ਥੋੜੀ ਹੈ। ਉਹ ਪਿੰਡਿਆਂ 'ਚ ਭੋਰਾ ਵੱਜਦੀ ਨਹੀਂ ਸੱਦਿਆ, ਵੱਡੀਆਂ ਜੋੜਾਂ 'ਚ ਵੱਡੇ ਹੀ ਮੁਕਾਬਲੇ, ਕਿ ਤਾਲੂ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਕਰਦਾ ਬਗਾਨਾ ਜਦੋਂ ਟੈਟ ਕਾਬਲੇ, ਕਿ ਤਾਲੂ ਨੂੰ ਲੱਗ ਜਾਂਦੀ ਜੀਭ ਸੁੱਕ ਕੇ, ਕਰਦਾ ਬਗਾਨਾ ਜਦੋਂ ਟੈਟ ਕਾਬਲੇ। ਸੰਤ ਪਹਿਲਵਾਨ ਜੀ ਮਾਮੂਪੁਰ, ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਦੰਗਲ ਕਮੇਟੀ ਵੱਲੋਂ। ਫੋਟੋ ਵਾਲਾ ਵੀਰ ਆ ਜਿਓ। ਸਤਿਕਾਰਯੋਗ ਸੰਤ ਪਹਿਲਵਾਨ ਜੀ ਮਾਮੂਪੁਰ, ਫੋਟੋ ਵਾਲਾ ਵੀਰ, ਜਿਨ੍ਹਾਂ ਦੇ ਮਾਨ ਸਨਮਾਨ ਕੀਤੇ ਜਾ ਰਿਹਾ ਸਮੁੱਚੀ ਦੰਗਲ ਕਮੇਟੀ ਵੱਲੋਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸੰਤ ਪਹਿਲਵਾਨ ਜੀ, ਜਿਨ੍ਹਾਂ ਨੇ ਜੋੜਾ ਬਣਾਉਣ ਦੀ ਸੇਵਾ ਨਿਭਾਈ ਹੈ ਅੱਜ ਦੇ ਦੰਗਲ ਦੇ ਵਿੱਚ। ਪਰ ਉਧਰਲੇ ਪਾਸੇ ਓਏ ਬੱਲੇ ਬੱਲੇ, ਵਾਹ ਬਈ ਵਾਹ, ਅੱਜ ਤਾੜੀਆਂ ਤੁੜੀਆਂ ਲਾ ਦਿਓ ਖਿੱਚ ਗਏ, ਪਰਖੇ ਜਾਣਗੇ ਅੱਜ ਮੈਦਾਨ ਅੰਦਰ। ਕਹਿੰਦਾ ਮੁੜਕੋ ਮੁੜਕੀ ਹੋ ਗਿਆ ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ। ਓਏ ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ, ਕਿ ਰਾਜੇ ਖੇਲੇ ਅੜਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ, ਕਿ ਰਾਜੇ ਖੇਲੇ ਅੜਬ ਪੰਜਾਬੀ ਅੱਜ ਕਦੇ ਡਰ ਕੇ ਨਹੀਂ ਭੱਜਦੇ। ਵਾਕਿਆ ਕਹਿੰਦੇ ਜ਼ੋਰ ਇਹਨਾਂ ਮੱਲਾਂ ਦਰਮਿਆਨ ਪੂਰਾ ਲੱਗਿਆ ਹੋਇਆ। ਕਹਿੰਦਾ ਦਾਅਵੇਦਾਰੀ ਪੱਕੀ ਦੋਵੇਂ ਪਹਿਲਵਾਨਾਂ ਦੀ, ਆਏ ਵੇਖੋ ਜਿੱਤ ਕਿਸ ਦੇ ਨਸੀਬ ਹੁੰਦੀ ਆ, ਬਾਕੀ ਦਾ ਡਿਪੈਂਡ ਆ ਮੁਕੱਦਰ ਉੱਤੇ। ਲੱਕ ਕਿਹੜਾ ਕਿਸੇ ਤੋਂ ਖਰੀਦ ਹੁੰਦੀ ਐ, ਕਿ ਸੋਨੀ ਮੁੱਲ ਜੰਮਦੇ ਨਹੀਂ ਪੈਂਦੇ ਕੰਮ ਦੇ, ਓਏ ਕਲਾਕਾਰੀ ਲੋਕਾਂ ਨੂੰ ਵਿਖਾਉਣੀ ਪੈਂਦੀ ਐ, ਐਵੇਂ ਨਹੀਂ ਕੋਈ ਕਿਸੇ ਦਾ ਵੀ ਫੈਨ ਬਣਦਾ। ਓਏ ਮਿੱਤਰੋ ਕੁਆਲਿਟੀ ਬਣਾਉਣੀ ਪੈਂਦੀ ਐ, ਐਵੇਂ ਨਹੀਂ ਕੋਈ ਕਿਸੇ ਦਾ ਵੀ ਫੈਨ ਬਣਦਾ, ਕਿ ਮਿੱਤਰੋ ਕੁਆਲਿਟੀ ਬਣਾਉਣੀ ਪੈਂਦੀ ਐ।
ਹਲ ਬਹੁਤ ਬਹੁਤ
ਬਾਈ ਵਿਵੇਕ, ਵਿਵੇਕ ਬਾਬਾ ਫਲਾਈ ਆਪਣੇ ਪੈਸੇ ਲੈ ਲੈ ਪਹਿਲਵਾਨ ਜੀ ਵਿਵੇਕ।
ਬਹੁਤ ਬਹੁਤ ਧੰਨਵਾਦ ਆ ਜੀ। ਖੁਸ਼ਵਿੰਦਰ ਸਿੰਘ ਜੀ ਕਾਕਾ ਜੰਡ ਸਾਹਿਬ, ਸਾਡਾ ਬਾਈ ਜੁਝਾਰ ਗਰਚਾ ਜੀ, ਤਾਰਾ ਚੰਦ ਜੰਡ ਸਾਹਿਬ ਜੀ, ਗੁਰਜੰਟ ਸਿੰਘ ਜੀ ਮਹਿਤੋਤ, ਜੁਝਾਰ ਸਿੰਘ ਜੀ ਕਿਸਾਨ ਆਗੂ ਜਸਪ੍ਰੀਤ ਸਿੰਘ ਜੀ, ਹੋਰ ਵੀ ਬਹੁਤ ਸਾਰੇ ਸਾਡੇ ਸੱਜਣ ਜਿਨ੍ਹਾਂ ਦਾ ਸਾਡਾ ਸਾਨੂੰ ਬਹੁਤ ਵੱਡਾ ਸਾਥ ਮਿਲਿਆ।
ਉਧਰ
ਜੁਝਾਰ ਸਿੰਘ ਜੀ, ਖੁਸ਼ਵਿੰਦਰ ਸਿੰਘ ਜੀ ਕਾਕਾ ਜੰਡ ਸਾਹਿਬ, ਸਾਡਾ ਬਾਈ ਜੁਝਾਰ ਗਰਚਾ ਜੀ, ਅਮਨ ਸੋਹੀ ਜੀ ਜਿਹੜੇ ਕਿ ਜੱਜ ਆ ਸ਼੍ਰੀ ਚਮਕੌਰ ਸਾਹਿਬ ਦੇ ਰਹਿਣ ਵਾਲੇ ਆ, ਉਹਨਾਂ ਦਾ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਹੈ।
ਦਲੀਪ, ਨਾਲ ਹੀ ਸਰਦਾਰ ਦਲੀਪ ਸਿੰਘ ਜੀ ਵਿਰਕ।
ਗੁਰਜੰਟ ਬਾਈ ਭਿੰਦਾ ਭੈਰੋ ਮਾਜਰੋ,
ਹਲੋ ਵਿੱਚ ਵਿੱਚ ਉਧਰ ਦਲੀਪ ਸਿੰਘ ਜੀ ਵਿਰਕ ਕੈਨੇਡਾ ਵਾਲੇ, ਉਹਨਾਂ ਦਾ ਵੀ ਵਿਸ਼ੇਸ਼ ਸਹਿਯੋਗ ਹੈ ਅੱਜ ਦੇ ਦੰਗਲ ਲਈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਦਲੀਪ ਸਿੰਘ ਜੀ ਵਿਰਕ।
ਜਸਪ੍ਰੀਤ ਵਾਸੀਆਂ ਵੱਲੋਂ।
ਦਿਨੇਸ਼ ਗੁਲੀਆ ਕਹਿੰਦਾ ਅੰਨਾ ਬੰਦਾ ਰਾਜੇ ਪੁੱਛੇ, ਔਰ ਪੁੱਠੇ ਰਸਤੇ ਪਾਈਏ ਨਾ, ਵੈਰੀ ਦੇ ਕਰ ਕਹਿਣ ਸਿਆਣੇ, ਭੁੱਲ ਕੇ ਖਾਣਾ ਖਾਈਏ ਨਾ, ਆ ਜੋ ਰੱਸੀ ਦਾ ਸੱਪ ਬਣਾਵੇ ਗੱਲ ਕਿਸੇ ਨੂੰ ਦੱਸੀਏ ਨਾ, ਇੱਕ ਕਿਸੇ ਦੀ ਕਰੋ ਨਾ ਚੁਗਲੀ ਤੇ ਇੱਕ ਮਾੜੇ ਤੇ ਹੱਸੀਏ ਨਾ, ਓਏ ਇੱਕ ਕਿਸੇ ਦੀ ਕਰੋ ਨਾ ਚੁਗਲੀ, ਇੱਕ ਮਾੜੇ ਤੇ ਹੱਸੀਏ ਨਾ।
ਦਲੀਪ ਸਿੰਘ ਜੀ ਵਿਰਕ ਕੰਦੋਲੇ ਵਾਲੇ ਕੈਨੇਡਾ 'ਚ ਬੈਠੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜੱਗੀ ਮਹਿਤੋਤ ਕੈਨੇਡਾ ਤੋਂ, ਉਹਨਾਂ ਦਾ ਵੀ ਵੱਡਾ ਸਾਥ ਸਾਨੂੰ ਮਿਲਿਆ, ਮਾਲੀ ਮਦਦ ਭੇਜੀ ਹੈ, ਲਾਈਵ ਜਿਹੜਾ ਦੰਗਲ ਦਾ ਨਜ਼ਾਰਾ ਲੈ ਰਹੇ ਆ। ਰਾਜੂ ਮਹਿਤੋਤ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭੀਮ ਮਹਿਤੋਤ, ਕਾਕਾ ਖੁਸ਼ਵਿੰਦਰ ਸਿੰਘ ਜੀ ਜੰਡ ਸਾਹਿਬ, ਲਖਵੀਰ ਸਿੰਘ ਜੀ ਹਫਸਾਬਾਦ, ਜਸਪ੍ਰੀਤ ਸਿੰਘ ਜੀ, ਜੁਝਾਰ ਸਿੰਘ ਜੀ, ਤਾਰਾ ਚੰਦ।
ਵਾਹ ਵੀ ਵਾਹ। ਉਹ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ, ਬਾਜਾਂ ਤੋਂ ਬਾਜ ਹੀ ਜੰਮਦੇ ਨਾ ਕਿ ਬੱਚੇ ਕਾਮਾਂ ਦੇ, ਜਿੰਦ ਸਵਾੜਿਆ ਕੁਸ਼ਤੀ ਲੜਦੇ ਪੁੱਤ ਪੰਜਾਬਣ ਮਾਵਾਂ ਦੇ, ਕਿ ਜਿੰਦ ਸਵਾੜਿਆ ਕੁਸ਼ਤੀ ਲੜਦੇ ਪੁੱਤ ਪੰਜਾਬਣ ਮਾਵਾਂ ਦੇ। ਵਾਹ ਬਈ ਵਾਹ, ਬਹੁਤ ਸੋਹਣਾ ਮੁਕਾਬਲਾ ਇਹਨਾਂ ਪਹਿਲਵਾਨਾਂ ਦਰਮਿਆਨ। ਦੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ। ਬਹੁਤ ਵਧੀਆ ਕੁਸ਼ਤੀ ਦਿਨੇਸ਼ ਗੋਲੀਆ ਤੇ ਭੁਪਿੰਦਰ ਦੇ ਦਰਮਿਆਨ ਚੱਲਦੀ ਹੋਈ ਹੈ, ਭੁਪਿੰਦਰ ਦੇ ਦਰਮਿਆਨ ਚੱਲਦੀ ਹੋਈ ਹੈ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ, ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ। ਓਏ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਕਿ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਕਿ ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ। ਤਿੰਨ ਮਿੰਟ ਹੋ ਗਏ ਜੀ ਪੂਰੇ, ਬਸ ਕੁਸ਼ਤੀ ਬਰਾਬਰ ਹੈ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸਾਰੀ ਪ੍ਰਬੰਧਕ ਕਮੇਟੀ ਦਾ, ਪਹਿਲਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਸਾਰੇ।
ਨਾਲ ਹੀ ਸਾਊਂਡ ਵਾਲਾ ਵੀਰ ਲੈ ਲਓ ਵੀਰ ਮਾਈਕ।